ਨਜ਼ਾਰਾ ਬਹੁਤ ਆ ਰਿਹਾ ਨਾ ਗੁਰਮੁਖ ਓਏ, ਹੈਂ ਐਂ ਲੱਗਦਾ ਜਿਵੇਂ ਲੈਂਡ ਕਰੂਜ਼ਰ 'ਚ ਜਾਂਦੇ ਹੁੰਦੇ ਨਾ, ਹੈਂ।
ਨਜ਼ਾਰਾ ਬਹੁਤ ਨਜ਼ਾਰਾ। ਆਹੋ।
ਮੇਲਾ ਵੀ ਬਹੁਤ ਭਰਿਆ ਹੋਇਆ ਹੋਇਆ ਅੱਜ ਤਾਂ, ਹੈਂ।
ਆਹੋ।
ਮੇਲਾ ਕਿ ਕੀ ਆ ਇਹ? ਦੇਖੋ ਮੇਰੇ ਜਾਂਦੇ ਨੂੰ ਤਿਆਰ ਹੋਇਆ ਹੂ ਜਾਂ ਨਾ। ਓ ਹੋ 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 ਓਏ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਸ ਟਾਈਮ ਆਪਾਂ ਖੜੇ ਹਾਂ ਖੇਤ, ਇਹ ਖੇਤ ਉਹ ਆ ਜਿੱਥੇ ਤੂੰ ਤੇਰਾ ਇੰਟਰਵਿਊ ਕੀਤੀ ਸੀ, ਉਸ ਖੇਤ ਦੇ ਵਿੱਚ ਦੁਬਾਰਾ ਆਇਆ, ਕਿਉਂਕਿ ਇਹ ਆਪਣੇ ਮਿੱਤਰ ਦਾ ਖੇਤ ਆ। ਸੋ ਆਪਾਂ ਖੇਤ ਮੋਟਰਾਂ ਖੜਾਉਣਾ ਹੈ, ਰੇਹੜੀ ਲੈ ਕੇ ਜਾਣੀ ਆ, ਕਿਉਂਕਿ ਆਪਾਂ ਗੁਰਮੁਖ ਦੀ ਭੈਣ ਦੀ ਇੱਕ ਮਸ਼ੀਨ ਜਿਹੜੀ ਸਿਲਾਈ ਵਾਲੀ ਹੁੰਦੀ ਆ, ਉਹ ਸੁਨਾਮ ਛੱਡ ਕੇ ਆਉਣੀ ਆ। ਬਲੌਗ ਬਹੁਤ ਸੋਹਣਾ ਹੋਣ ਵਾਲਾ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਬਲੌਗ ਲਾਸਟ ਤੱਕ ਦੇਖੋ, ਬਹੁਤ ਸੋਹਣਾ ਬਲੌਗ ਹੋਣ ਵਾਲਾ। ਸੋ ਆਓ ਚੱਲਦੇ ਆ। ਚਲੋ ਵੀ ਕਰਤੀ ਸ਼ੁਰੂਆਤ ਆਪਾਂ ਖੇਤ ਦੇ ਵਿੱਚੋਂ। ਸੋ ਮੋਟਰਸਾਈਕਲ ਆਪਾਂ ਸਟਾਰਟ ਕਰਕੇ ਤੋਰ ਲਿਆ, ਰੇਹੜੀ ਆਪਣੀ ਜਾਰੀ ਆ। ਮਾਰੋ ਮਾਰ, ਟਾਈਮ ਬਹੁਤ ਲੱਗ ਜੂ ਕਿਉਂਕਿ ਮਸ਼ੀਨ ਆ ਹੌਲੀ ਲਿਜਾਣੀ ਪਊ, ਸਿਲਾਈ ਵਾਲੀ ਮਸ਼ੀਨ ਲੈ ਕੇ ਜਾਣੀ ਆ। ਹਜੇ ਜਿਹੜਾ ਗੁਰਮੁਖ ਨੂੰ ਠਾ ਕੇ ਆਏ ਆ, ਉੱਠਿਆ ਨਹੀਂ ਤੇ ਸੁੱਤਾ ਪਿਆ ਸੀ। ਦੇਖੋ ਮੇਰੇ ਜਾਂਦੇ ਨੂੰ ਤਿਆਰ ਹੋਇਆ ਹੂ ਜਾਂ ਨਾ। ਓ ਹੋ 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 ਓਏ, ਗਲ ਜਾ ਵਾਲੀ ਹਲਦਾ ਰਾਹ 'ਚ ਹੀ ਨਾ ਟੁੱਟ ਜੇ ਅੰਦਰ। ਇਹੀ ਸਾਡੇ ਲਈ ਰੇਹੜੀ ਦਾ ਹਾਲ ਸੀ, ਤਾਂ ਹੀ ਮੈਂ ਉਹ ਨਹੀਂ ਲੈ ਕੇ ਆਇਆ, ਕਿਉਂਕਿ ਇਹਦੇ ਵਿੱਚ ਇਹੀ ਕਾਰਨ ਆ ਵੀ ਆਹ ਬਾਹਲਾ ਹੱਲਣ ਲੱਗ ਜਾਂਦਾ, ਇਕੱਲੇ ਹੱਥ ਨਾਲ ਚਲਾਉਣ ਵਾਲੀ ਹੈ ਹੀ ਨਹੀਂ। ਸੋ ਫਿਰ ਵੀ ਆਪਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਹੌਲੀ ਹੌਲੀ ਜਾਵਾਂਗੇ, ਇਕੱਲੇ ਹੱਥ ਨਾਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਆ ਗਏ ਆਪਾਂ ਮਿੱਤਰੋ, ਕ੍ਰਾਸ ਕਰ ਗਏ ਛੋਟਾ ਸੂਆ ਜਿਹਨੂੰ ਕੱਸੀ ਵੀ ਕਹਿੰਦੇ ਨੇ। ਸੋ ਪਿੰਡੀਆਂ ਦੇ ਵਿੱਚ ਐਂਟਰ ਹੋ ਗਏ। ਇਹ ਉਹ ਪਿੰਡੀਆਂ ਨੇ ਜਿੱਥੇ ਵੀਰਿਓ ਤੂਤੇ ਦਾ ਘਰ ਹੈ। ਨਾ ਲੈ ਹੁਣ ਪੰਜ ਦਿਨ ਹੋ ਗਏ ਨਹਾਤੇ ਨੂੰ,
ਵੀਡੀਓ ਬਣਾਉਣ ਲੱਗ ਗਿਆ। ਉਹ ਠੰਡਾ ਕਹਿੰਦਾ ਤਾਂ ਮਾਰ ਮਾਰਦਾ ਨਹੀਂ ਹੈਗਾ ਹੁਣ। ਆਏ ਉਹ ਗਰਮ ਆ, ਉਹ ਪਾਣੀ ਆ ਗਰਮ ਪਾਣੀ ਆ।
ਹੈ ਠੰਡਾ ਠੰਡਾ ਠੰਡੇ ਨਾਲ ਨਵਾ ਦਿੰਦੇ ਆ
ਗੱਲ ਪੱਕੀ ਆ, ਉਹ ਤਾਂ ਗਰਮ ਵਾਲਾ ਉਹ।
ਜੀ। ਅਸੀਂ ਚੱਲ ਪਏ ਪਿੰਡ ਲੌਂਗੋਵਾਲ ਤੋਂ, ਲੌਂਗੋਵਾਲ ਤੋਂ ਸਿੱਧਾ ਸੁਨਾਮ ਦਾ ਸਫ਼ਰ ਰੇਹੜੀ ਤੇ ਚੱਲ ਰਿਹਾ। ਅੱਜ ਪਹਿਲੀ ਵਾਰ ਰੇਹੜੀ ਤੇ ਜਾ ਰਹੇ ਹਾਂ, ਉਹ ਵੀ ਮਸ਼ੀਨ ਛੱਡਣੀ ਆ ਸਿਲਾਈ ਵਾਲੀ। ਤਾਂ ਤੁਹਾਨੂੰ ਲੌਂਗੋਵਾਲ ਦਾ ਤੁਹਾਨੂੰ ਬੱਸ ਸਟੈਂਡ ਦਿਖਾ ਰਹੇ ਹਾਂ। ਇੱਥੇ ਵੀ ਮਾਰਕੀਟ ਹੀ ਬਣੀ ਹੋਈ ਆ, ਕਿਉਂਕਿ ਪਿੰਡ ਬਹੁਤ ਵੱਡਾ, ਤਾਂ ਕਰਕੇ ਮਾਰਕੀਟ ਵੀ ਬਹੁਤ ਵੱਡੀ ਹੈ। ਘੱਟੋ ਘੱਟ ਕਿਲੋਮੀਟਰ ਦੇ ਵਿੱਚ ਤਾਂ ਪਿੰਡ ਦੇ ਵਿੱਚ ਹੀ ਮਾਰਕੀਟ ਬਣੀ ਹੋਈ ਹੈ। ਬਾਕੀ ਤੁਸੀਂ ਸਫ਼ਰ ਦੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਫਲ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ, ਫਲ ਫਰੂਟ ਆਮ ਹੋਇਆ ਪਿਆ ਨਾ ਓਏ।
ਹੋਰ
ਦੇਖੋ, ਵਾਹ ਕਿਆ ਬਾਤ ਆ ਜੀ, ਕਿਆ ਬਾਤ ਆ। ਐ ਟ੍ਰੈਫਿਕ ਵਾਲੀ ਹੋ ਗਈ ਓਏ,
ਟਰੈਕਟਰ ਦਾ ਬਾਹਰ
ਉਰੀ ਵਾਲੀ ਹੋ ਗਈ, ਗਾਹਾਂ ਕੀ ਬਣੂਗਾ,
ਬਾਹਰ ਜਿਹੜਾ ਕੋਈ ਬਣੂ,
ਐ ਕਿਵੇਂ ਬਣੂਗਾ?
ਬਾਹਰ ਜਿਹੜਾ ਕੋਈ ਬਣੂ।
ਦੇਖ ਸਕਦੇ ਹੋ ਤੁਸੀਂ, ਬਹੁਤ ਰੌਣਕ ਸ਼ੌਣਕ ਲੱਗੀ ਹੋਈ ਆ, ਕਿਉਂਕਿ ਬੱਸ ਸਟੈਂਡ ਤੇ ਵੀ ਹੁਣ ਤਾਂ ਆਇਆਂ ਨੂੰ ਬਾਹਲੇ ਦਿਨ ਹੋ ਗਏ, ਕਿਤੇ ਘਰੋਂ ਨਿਕਲੀ ਨਹੀਂ ਹੈਗੇ। ਘਰੋਂ ਖੇਤ, ਖੇਤੋਂ ਬਾਹਰਲੇ ਘਰੇ, ਬਾਹਰਲੇ ਘਰੋਂ ਫੇਰ ਘਰ, ਘਰ ਤੋਂ ਫੇਰ ਖੇਤ, ਖੇਤ ਤੋਂ ਐਂ ਚੱਲੀ ਜਾਂਦਾ ਸਰਕਲ। ਸੋ ਆਮ ਆਦਮੀ ਪਾਰਟੀ ਨੇ ਇਹ ਕੰਮ ਤਾਂ ਬਹੁਤ ਸੋਹਣਾ ਕਰਿਆ, ਜਿਹੜਾ ਆਪਣਾ ਪਿੰਡ ਦਾ ਬੱਸ ਸਟੈਂਡ ਬਣਾਤਾ। ਪਰ ਜਿੱਦਾਂ ਪਿੰਡ ਵਸਿਆ ਦੀ ਬੱਸ ਸਟੈਂਡ ਹੀ ਨਹੀਂ ਬਣਿਆ ਸੀ। ਬੱਸ ਸਟੈਂਡ ਦਿਖਾ ਓਏ, ਦੇਖੋ ਬਹੁਤ ਸ਼ਾਨਦਾਰ ਬੱਸ ਸਟੈਂਡ ਬਣਿਆ ਹੋਇਆ ਹੈ। ਪਹਿਲਾਂ ਉਰੀ ਬੱਸਾਂ ਖੜਦੀਆਂ ਸੀ ਆਹ ਸੜਕ ਦੇ ਰੋਡ ਦੇ ਉੱਤੇ, ਤਾਂ ਹੁਣ ਥੋੜਾ ਜਿਹਾ ਘੈਂਟ ਤਰੀਕੇ ਨਾਲ ਵਧੀਆ ਬਣਾਤਾ। ਤੇ ਆਮ ਪਾਰਟੀ ਨੇ ਇਹ ਕੰਮ ਸੋਹਣਾ ਕੀਤਾ, ਆਪਣੇ ਪਿੰਡ ਦੇ ਤਾਂ ਕਾਫੀ ਕੰਮ ਕੀਤੇ ਨੇ, ਕਿਉਂਕਿ ਅਮਨ ਅਰੋੜਾ ਹੋਣ ਕਰਕੇ ਕੰਮ ਖਿੱਚੀ ਤੁਰਿਆ ਜਾਂਦਾ। ਤੇ ਬਾਕੀ ਹੋਰ ਜੋ ਕੰਮ ਕਰਨ ਵਾਲੇ ਦੀ ਹਸਪੀਟਲ ਦਾ ਕੰਮ ਵੀ ਚੱਲੀ ਜਾਂਦਾ ਤੇ ਨਾਲ ਦੀ ਨਾਲ ਗਰਾਊਂਡ ਦਾ ਕੰਮ ਵੀ ਚੱਲੀ ਜਾਂਦਾ। ਵਧੀਆ ਕੰਮ ਕੀਤੇ ਨੇ, ਯਾਨੀ ਕਿ ਛੋਟੇ ਮੋਟੇ ਨਹੀਂ, ਵੱਡੇ ਕੰਮ ਕੀਤੇ ਨੇ ਜਿੰਨੇ ਕੀਤੇ ਨੇ। ਮਾਰਕੀਟ ਹੀ ਬਹੁਤ ਵੱਡੀ ਆ, ਦੇਖ ਸਕਦੇ ਹੋ। ਦੇਖ ਦੇਖ ਅੱਖਾਂ ਨਹੀਂ ਭਰਦੀਆਂ। ਅੱਜ ਤਾਂ ਐਂ ਜੇ ਲੱਗਦਾ ਜਿਵੇਂ ਆਜ਼ਾਦ ਜੇ ਹੋ ਗਏ ਹੁੰਨੇ ਹਨਾ, ਵੀ ਪਤਾ ਨਹੀਂ ਕਿਸੇ ਜਿਵੇਂ ਬੰਨੇ ਜੇ ਘਰੇ ਬੰਨੇ ਹੋਏ ਦੀ ਵੀ ਆਜ਼ਾਦ ਜੇ ਹੋ ਗਏ ਹੈਗੇ।
ਹੋਰ ਮੈਂ ਤਾਂ ਆਪ।
ਦੋਨੀ ਜਾਤੀਆਂ, ਕਿਉਂਕਿ ਇਹਦਾ ਆਪਰੇਸ਼ਨ ਹੋਇਆ ਹੋਇਆ ਸੀਗਾ, ਰਾੜ ਕਢਾਇਆ ਗੁਰਮੁਖ ਦਾ, ਇਹ ਵੀ ਉਹਦੇ ਦਾ ਘਰੀਆਂ ਪਤੰਦਰ ਇਕੱਠੀ ਸੁਨਾਮ ਗਏ ਹੋਏ ਆਪਾਂ ਹਨਾ। ਤੇਰੀ ਦਵਾਈ ਲੈਣ ਤੇ ਪਹਿਲਾਂ ਆਪਰੇਸ਼ਨ ਕਰਾਉਣਾ ਤੇ ਬਿਨਾਂ ਫਾਲਤੂ ਦਾ ਗੇੜਾ ਨਹੀਂ ਲੱਗਿਆ, ਕਿਉਂਕਿ ਬੱਸ ਸਟੈਂਡ ਤੱਕ ਵੀ ਨਹੀਂ ਗੇੜਾ ਲੱਗਦਾ, ਸੁਨਾਮ ਜਾਣਾ ਦੂਰ ਦੀ ਗੱਲ ਹੈ।
ਹਾਂ,
ਅੱਜ ਰੇਹੜੀ ਤੇ ਇਕੱਠਿਆਂ ਦਾ ਸਫ਼ਰ ਹੋ ਰਿਹਾ, ਤਾਂ ਦੇਖਦੇ ਆ ਕਿੱਦਾਂ ਦਾ ਸਫ਼ਰ ਰਹਿਣ ਵਾਲਾ। ਬਾਕੀ ਨਾਲ ਦੀ ਨਾਲ ਤੁਹਾਨੂੰ ਵੀ ਇੰਜੋਏ ਕਰਾਵਾਂਗੇ।
ਆ ਵੀ ਪੁਲ ਬਣਾ
ਬਣ ਗਿਆ ਵੀ ਘੈਂਟ ਬਣ ਗਿਆ। ਬਾਕੀ ਸਾਰੇ ਡਰੇਨ ਦੇ ਪੁਲ ਜਿੰਨੇ ਬਣਾਏ ਨੇ ਸੋਹਣੇ ਬਣਾਏ ਨੇ।
ਉਹ ਪਰ ਵਾਲਾ ਪੁਲ ਵੀ ਵਧੀਆ।
ਹਾਂ, ਖਾਸੇ ਬਣਾਤੇ ਪੁਲ। ਨਹੀਂ ਅੱਗੇ ਤਾਂ ਯਾਰ ਬੁਰਾ ਹਾਲ ਸੀ ਆਪਣੇ ਪਿੰਡ ਦਾ, ਜਦੋਂ ਦਾ ਅਮਨ ਅਰੋੜੇ ਨੇ ਕੰਮ ਪੂਰਾ ਖਿੱਚਿਆ।
ਹੋਰ ਹਾਂ
ਪਹਿਲਾਂ ਦਮਨ ਬਾਜਵਾ ਨੇ ਵੀ ਯਾਰ ਆਹ ਬਣਾਇਆ ਸੀ ਪੁਲ, ਤੇ ਅਮਨ ਅਰੋੜੇ ਨੇ ਬਾਕੀ ਦੂਜੇ ਕੰਮ ਵਧੀਆ ਖਿੱਚੇ ਨੇ।
ਹਾਂ,
ਉਹ ਖੜਾ ਫੌਜੀ ਜਵਾਨ ਆਪਣੇ ਦੇਸ਼ ਦਾ ਸ਼ਹੀਦ। ਵੈਸੇ ਤਾਂ ਤੇ ਵੈਸੇ ਤਾਂ ਪਿੰਡ ਲੌਂਗੋਵਾਲ ਬਵੰਜਾ ਸ਼ਹੀਦਾਂ ਦੀ ਧਰਤੀ ਮੰਨਿਆ, ਕਿਉਂਕਿ ਸਾਡੇ ਪਿੰਡ ਦੇ ਸ਼ਹੀਦ ਬਹੁਤ ਨੇ। ਤਾਂ ਇੱਕ ਪਹੁੰਚ ਗਏ ਸੁਨਾਮ, ਤਾਂ ਸੁਨਾਮ ਦੇ ਪੁਲ ਕੋਲੇ ਪਹੁੰਚ ਚੁੱਕੇ ਹਾਂ। ਤਾਂ ਹੁਣ ਆਪਾਂ ਪੁਲ ਦੇ ਥੱਲੋਂ ਦੀ ਕ੍ਰਾਸ ਹੋ ਕੇ ਆਪਾਂ ਜਾਣਾ ਬੱਸ ਸਟੈਂਡ ਕੋਲ ਦੀ, ਤਾਂ ਅੱਗੇ ਕੱਪੜਾ ਦੁਕਾਨਾਂ ਮੇਨ ਮਾਰਕੀਟ ਦੇ ਵਿੱਚ ਹੀ ਜਾਣਾ। ਤਾਂ ਹੁਣ ਨਹੀਂ ਉੱਤੋਂ ਦੀ ਨਹੀਂ ਆਉਂਦੇ, ਉੱਥੇ ਸਾਹਮਣੇ ਪੁਲ ਬਣਦਾ ਨਾ ਟ੍ਰੇਨ ਵਾਲਾ, ਤਾਂ ਤੁਹਾਨੂੰ ਦਿਖਾਉਣੇ ਸੁਨਾਮ ਦੇ ਨਜ਼ਾਰੇ।
ਪੁਲ ਥੱਲੋਂ ਦੀ ਕੀ ਕਰਨਾ, ਆਪਾਂ ਨੇ ਸਿੱਧਾ ਜਾਵਾਂਗੇ। ਨਾਮ ਦੇ ਵਿੱਚ ਆ।
ਹੋ ਗਈ ਐਂਟਰੀ, ਤਾਂ ਉੱਪਰ ਦੀ ਪੁਲ ਜਾ ਰਿਹਾ, ਕਿਉਂਕਿ ਪੁਲ ਦੇ ਉੱਪਰ ਦੀ ਵੀ ਆਪਾਂ ਨੂੰ ਨੇੜੇ ਪੈਂਦਾ। ਹੁਣ ਪੁਲ ਬਣਨ ਦੇ ਕਾਰਨ ਉੱਥੇ ਥੋੜਾ ਜਿਹਾ ਕੰਮ ਚੱਲ ਰਿਹਾ, ਤਾਂ ਕਰਕੇ ਰਸਤਾ ਬੰਦ ਹੈ, ਆਪਾਂ ਨੀਚੋਂ ਦੀ ਜਾ ਰਹੇ ਹਾਂ ਮਾਤਾ ਮੋਦੀ ਚੌਂਕ ਨੂੰ।
ਚੱਲੇ ਆ।
ਇੱਥੋਂ ਹੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ।
ਹਾਂ
ਤਾਂ ਰਸਤੇ ਦੇ ਵਿੱਚ ਦੇਖੋ ਤੁਸੀਂ, ਆਹ ਬੂਟ ਪਏ ਨੇ ਓਏ, ਬੂਟ ਬੈਗ ਕਿੰਨੇ ਘੈਂਟ ਘੈਂਟ ਬੈਗ ਨੇ, ਪਿੱਠੂ ਬੈਗ ਲੈਣੇ ਹੁਣ ਤਾਂ ਨਾਲ ਸਸਤੇ ਹੋਣਗੇ। ਮੈਨੂੰ ਐ ਲੱਗਦਾ ਸੌ ਡੇਢ ਸੌ ਦੋ ਸੌ ਦੀ ਰੇਂਜ ਦੇ ਵਿੱਚ ਹੀ ਹੋਣੇ, ਕਿਉਂਕਿ ਅੱਜ ਕੱਲ ਕਾਪੀਆਂ ਬਹੁਤ ਚੱਲਦੀਆਂ ਨੇ। ਆਈ ਟਵੰਟੀ ਵਾਲਾ ਕਿੱਧਰ ਡਾਈ ਫਿਰਦਾ, ਪਰਾਂ ਹੋ ਜਾ ਕਹਿੰਦੇ।
ਹਾਂ
ਹੁਣ ਸਾਡੇ ਵਾਲੀ ਉਹ ਆਉਂਦੀ ਐ ਲਿਮੋਜਿਨ ਹੈ, ਲਿਮੋਜਿਨ ਜਾ ਰਹੀ ਹੈ ਜੀ ਸਾਡੀ।
ਹਾਂ,
ਦੇਖੋ ਆਹ ਸਵਾਦ ਵੀ ਵੱਖਰਾ ਹੀ ਆ।
ਜਿੱਥੋਂ ਦੀ ਮਰਜ਼ੀ ਕੱਢ ਲੈ ਫਿਰ।
ਆਮਣ ਰੋਡ ਦੀ ਕੋਠੀ ਚ ਨਾ ਲਾ ਦਈਏ ਲਿਮੋਜਿਨ ਆਪਣੀ।
ਹਾਂ,
ਆਹ ਉਰੀ ਆ ਕੋਠੀ ਉਹਦੀ। ਖੋ ਰੇਸ ਖੋਲ ਕੇ ਦੇਖੀਏ ਕਿੰਨੀ ਕੁ ਇਹਦੀ ਹੈ।
ਖੋਲ ਲਾ, ਖੋਲ ਲਾ। ਹੱਥ ਨੇ ਬੁੜਾ ਇਹਦੀ ਦੱਬੀ ਹੁੰਦੀ ਹੈ। ਉਹ ਹੱਥ ਨੇ ਹੱਥ ਨੇ ਮਾੜਾ ਪੁੱਤ ਗੇੜੇ ਕਮਾਉਂਦਾ ਆਉਂਦਾ ਨਾ।
ਆਏ ਐ ਵੀ ਦੇਖ ਲੈ ਪਿੱਛੇ ਮਸ਼ੀਨਾਂ ਜਿਹੀਆਂ ਹੈਗੀਆਂ ਨੇ, ਕਹਿੰਦਾ ਆਪਣਾ ਮਗਰ ਮੁੜ ਕੇ ਝਾਕੇ ਵੀ ਨਹੀਂ ਆਏ।
ਹੈਗੀ ਆ ਦੇਖ।
ਤਾਂ ਹੌਲੀਆਂ ਵੀ ਐ ਵੀ ਹਨਾ ਟੁੱਟ ਨਾ ਜਾਵੇ। ਨਵੀਆਂ ਮਸ਼ੀਨਾਂ ਨੇ ਸਿਲਾਈ ਵਾਲੀਆਂ, ਵਿਦ ਮੋਟਰ ਤੇ ਇੱਕ ਪੈਰਦਾਨਾ।
ਹਾਂ ਹਾਂ,
ਪੰਦਰਾਂ ਕੁ ਹਜ਼ਾਰ ਦੇ ਵਿੱਚ ਇਹ ਟੋਟਲ ਸਮਾਨ ਆਪਾਂ ਨੂੰ ਲੌਂਗੋਵਾਲ ਤੋਂ ਮਿਲਿਆ। ਸੰਗਰੂਰ ਆਪਾਂ ਪਤਾ ਕੀਤਾ ਸੀ ਤਾਂ ਉੱਥੇ ਦੋ ਮਸ਼ੀਨਾਂ ਤੇ ਪੈਰਦਾਨਾ ਵਿਦ ਮੋਟਰ ਕਿੰਨੇ ਦੀ ਕਹਿੰਦੇ ਸੀ ਉੱਥੇ?
ਵੀਹ ਹਜ਼ਾਰ ਚ।
ਬਾਈ ਹਜ਼ਾਰ ਦੀ।
ਸੁਨਾਮ ਤੇ ਬਰਨਾਲੇ ਬਾਈ ਹਜ਼ਾਰ ਰੇਟ ਸੀਗਾ, ਤਾਂ ਲੌਂਗੋਵਾਲ ਤੋਂ ਆਪਣੇ ਪੰਦਰਾਂ ਹਜ਼ਾਰ ਦੀ ਮਿਲ ਗਈ, ਸੱਤ ਹਜ਼ਾਰ ਦਾ ਆਪਾਂ ਨੂੰ ਬੈਨੀਫਿਟ ਹੋ ਗਿਆ। ਉਹਦੇ ਕਰਕੇ ਆਪਾਂ ਰੇਹੜੀ ਤੇ ਅੱਜ ਆ ਰਹੇ ਹਾਂ, ਕਿਉਂਕਿ ਐਂ ਦੀ ਵੀ ਚੱਲ ਛੱਡਣ ਦਾ ਕਿੱਡੀ ਗੱਲ ਆ ਹਨਾ, ਛੱਡ ਆਵਾਂਗੇ। ਆਹ ਬੱਸ ਸਟੈਂਡ ਆ ਗਿਆ ਮੂਹਰੇ ਸਾਹਮਣੇ, ਆਹ ਆਹ ਪੁਲ ਦਾ ਕੰਮ ਚੱਲਦਾ ਤਾਂ ਨਹੀਂ ਆਏ ਆਪਾਂ।
ਓਏ ਇੱਧਰ ਕੀ ਕਰਨ ਆਉਣਾ ਸੀ?
ਓਏ ਗੁਰੂ ਜੀ, ਤੈਨੂੰ ਐ ਨਹੀਂ ਪਤਾ ਵੀ ਦੁਕਾਨ ਕਿੱਥੇ ਆ? ਮੈਨੂੰ ਤਾਂ ਪਤਾ ਹੈ।
ਚੱਲ ਜਿੱਧਰ ਦੀ ਮਰਜ਼ੀ ਲੈ ਜਾ, ਦੁਕਾਨ ਤੇ ਲੈ ਜਾ।
ਵਾਹ, ਸੁਨਾਮ ਸੁਨਾਮ ਸੁਨਾਮ। ਟਰੈਕਟਰਾਂ ਟਰੂਟਰਾਂ ਦੇ ਕੰਮ ਕੋਈ ਕੋਈ ਵੀ ਹੁੰਦੇ ਨੇ ਨਾ, ਸਾਰੇ ਇੱਥੋਂ ਕਰਵਾਉਂਦੇ ਨੇ। ਇੱਧਰ ਟਾਇਰਾਂ ਦੀਆਂ, ਟਰੈਕਟਰਾਂ ਦੇ ਸਮਾਨ ਦੇ, ਗੱਡੀ ਦੇ ਸਮਾਨ ਦੇ, ਸਾਰੀ ਇੱਥੋਂ ਹੀ ਆ। ਮਿਸਤਰੀ ਸਾਰੇ ਇੱਥੇ ਬੱਸ ਸਟੈਂਡ ਦੇ ਕੋਲ ਹੀ ਬੈਠੇ ਆ।
ਹੂੰ।
ਗੱਡੀ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਆਪਣੀ ਨੂੰ? ਗੱਡੀ ਵੱਡੀ ਲੰਬੀ ਵਾਲੀ ਆ, ਲਿਮੋਜ਼ਿਨ ਆਪਣੀ।
ਬੁਲਟ ਦਾ ਹਾਂ
ਟਾਇਰ ਵੀ ਮਿਲ ਜੂ ਇੱਥੋਂ, ਮੈਂ ਬਰਨਾਲੇ ਤੋਂ ਪਵਾ ਕੇ ਲਿਆਈ ਸੀ ਪੱਚੀ ਸੌ ਦਾ, ਪੱਚੀ ਸੌ ਦਾ।
ਪੱਚੀ ਸੌ ਦਾ।
ਉਹ ਜਿਹੜਾ ਕਲਾਸੀਕਲ ਦਾ ਟਾਇਰ ਛੇਤੀ ਮਿਲਦਾ ਨਹੀਂ ਹੈਗਾ ਉਹ। ਆਹ ਦੀ ਬੱਸ ਸਟੈਂਡ ਇੱਧਰ
ਆ ਉਹ ਤਾਂ ਬੱਸ ਸਟੈਂਡ ਇੱਧਰ ਆ ਗਿਆ।
ਭਾਈ ਸਭ ਵਿੱਚ ਨਾਲ ਲਾ, ਨਾਲ ਹੀ ਲੈ ਜਾਂਗੇ ਟਾਂਕੇ ਮੁੰਡਿਆ। ਇਹਦੇ ਉਹ ਲਵਾਉਣ ਵਾਲਾ ਯਾਰ ਹਾਰਨ ਵੀ ਅਸੀਂ ਆ ਰਹੇ ਹਾਂ, ਸਾਈਡ ਤੇ ਹੋ ਜਾਓ।
ਲੱਗਿਆ ਹੋਇਆ, ਲੱਗਿਆ ਤਾਂ ਹੋਇਆ।
ਹੈਂ? ਹਾਂ ਓਏ, ਮੈਂ ਤਾਂ ਵਜਾਈ ਨਹੀਂ ਦੀ, ਮੈਨੂੰ ਆਦਤ ਹੀ ਨਹੀਂ ਹੈਗੀ ਹਾਰਨ ਵਜਾਉਣ ਦੀ।
ਆਹੋ, ਜੇ ਤਾਂ ਭਾਵੇਂ
ਪ੍ਰਦੂਸ਼ਣ ਪ੍ਰਦੂਸ਼ਣ ਰਹਿਤ ਚੀਜ਼ਾਂ ਚਲਾਉਣੇ ਆਪਾਂ ਜਿਹੜੀਆਂ ਪ੍ਰਦੂਸ਼ਣ ਨਾ ਕਰਨ।
ਆ ਸ਼ੋਰ ਪ੍ਰਦੂਸ਼ਣ ਕਰਕੇ ਰਾਜੀ ਨਹੀਂ ਹੈਗਾ।
ਹਾਂ ਵਾਹ, ਕਿਆ ਬਾਤ ਆ ਜੀ। ਇਹ ਆ ਸੁਨਾਮ ਸ਼ਹਿਰ। ਬਹੁਤ ਇੱਥੇ ਰਹੇ, ਘੱਟੋ ਘੱਟ ਮੈਨੂੰ ਐ ਲੱਗਦਾ ਦੋ ਤਿੰਨ ਸਾਲਾਂ ਦੀ ਜਰਨੀ ਮੇਰੀ ਸੁਨਾਮ ਦੇ ਵਿੱਚ ਹੀ ਰਹੀ ਹੈ। ਸਾਰੇ ਸੰਗਰੂਰ, ਸੁਨਾਮ, ਬਰਨਾਲਾ ਜਿਹੜੇ ਨੇੜੇ ਨੇੜੇ ਦੇ ਸ਼ਹਿਰ ਪੈਂਦੇ ਨੇ ਆਪਾਂ ਨੂੰ, ਹਰੇਕ ਸ਼ਹਿਰ ਦੇ ਵਿੱਚ ਦੋ ਤੋਂ ਤਿੰਨ ਸਾਲਾਂ ਦੀ ਜਰਨੀ ਹਰੇਕ ਸ਼ਹਿਰ ਦੇ ਵਿੱਚ ਰਹੀ ਆਪਣੀ।
ਹਾਂ ਠੀਕ ਹੈ।
ਸਾਈਡ ਤੇ ਹੋ ਜਾਓ ਭਾਈ। ਓਏ ਆਹ ਬੱਸ ਕਿੱਧਰ ਲਈ ਆਉਂਦਾ ਹੈ?
ਬੱਸ ਤਾਂ ਜਿੱਧਰ ਦੀ ਲੈ ਕੇ ਆਊਗਾ ਲੈ ਕੇ ਆਊ, ਤੂੰ ਲੰਘ ਚੱਲ।
ਆਹ ਟ੍ਰੈਫਿਕ ਵਾਲੀ ਹੁੰਦੀ ਹੈ ਯਾਰ ਇੱਥੇ। ਇੱਥੇ ਬੱਤੀਆਂ ਲਾਉਣੀਆਂ ਚਾਹੀਦੀਆਂ ਨੇ।
ਹੋਰ
ਇੱਥੇ ਐਗਜ਼ਾਮ ਵੀ ਬਹੁਤ ਦਿੱਤੇ ਨੇ, ਪੇਪਰ ਬਹੁਤ ਦਿੱਤੇ ਨੇ ਆਪਾਂ ਇੱਥੇ।
ਜੇ ਜੇ ਬੱਤੀਆਂ ਲਾਤੀਆਂ ਫਿਰ ਤਾਂ ਲੱਗੀ ਖੜਾ।
ਦੇਖੋ ਆਹ ਰੇਲਵੇ ਸਟੇਸ਼ਨ ਆ ਇੱਧਰ,
ਬਣ ਗਈ, ਬਣ ਗਈ।
ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਤੋਂ ਆਪਾਂ ਸਿੱਧੇ ਹੀ ਲੰਘ ਆਏ। ਸਾਨੂੰ ਇਹ ਨਿਊਜ਼ ਮਿਲੀ ਤੀ, ਖਬਰ ਮਿਲੀ ਤੀ ਵੀ ਭਈ ਤੁਹਾਡੀ ਰੇਹੜੀ ਘੇਰਨਗੇ। ਹਜੇ ਤੱਕ ਤਾਂ ਘੇਰਿਆ ਨਹੀਂ ਗਿਆ, ਉਹਨਾਂ ਨੂੰ ਪਤਾ ਵੀ Bunty ਫੇਮਸ ਬਲੌਗਰ ਬੈਠਾ ਹੈ। ਪਤਾ ਚਰਚੇ ਨੇ, ਬਿਨਾਂ ਹੈਲਮਟ ਤੋਂ ਚੱਲਦੀ ਆ ਗੱਡੀ ਸਾਡੀ।
ਪਤਾ ਪਤਾ। ਆ
ਆਪਣਾ ਪਿੰਡ ਮਸ਼ਹੂਰੀ ਚ ਹੋ ਗਿਆ ਯਾਰ।
ਹੋ ਗਿਆ ਪੂਰਾ, ਹੋ ਗਿਆ।
ਹੈ ਇੱਧਰ ਸੰਗਰੂਰ ਤੋਂ ਦੇਖ ਲਾ ਮਹਿੰਗੀ, ਸੁਨਾਮ ਤੋਂ ਮਹਿੰਗੀ ਤੇ ਬਰਨਾਲੇ ਤੋਂ ਮੈਂ ਹਰੇਕ ਸ਼ਹਿਰ ਤੋਂ ਮਹਿੰਗੀ, ਆਪਣੇ ਪਿੰਡ ਸਸਤੀ ਆ।
ਹਾਂ ਹਾਂ
ਜਾਂਦੀ ਤਾਂ ਇਹਨਾਂ ਸ਼ਹਿਰਾਂ ਚੋਂ ਹੀ ਆਪਣੇ।
ਹਾਂ।
ਆਪਣੇ ਵਾਲੇ ਦਾ ਫਿਰ ਗਰਦੀ ਉਠਾਉਂਦੇ ਉਠਾਉਂਦੇ ਨੇ। ਲੈ ਮਿੱਤਰਾ, ਇੱਥੋਂ ਘਮਾਉਣੀ ਰੇੜੀ ਆਪਾਂ ਨੇ।
ਉਹ ਮੈਨੂੰ ਪਤਾ, ਸਭ ਪਤਾ ਮੈਨੂੰ।
ਆ ਇੱਥੇ ਰੱਖ। ਤੂੰ ਜਾ ਕੇ ਆਇਆ ਸੀ ਉੱਥੇ?
ਲੈ ਨਹੀਂ ਸਮਝਦਾ ਮੈਨੂੰ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ,
ਹਾਏ ਹਾਏ,
ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵੀਰਿਆ।
ਠੀਕ ਹੈ।
ਇੱਥੇ ਖੜਾ ਦਈਏ,
ਖੜਾਉਣੀ ਕੀ ਆ, ਉੱਥੇ ਲੈ ਚੱਲ।
ਮੈਂ ਲੰਗੂ ਵੀ ਕਿਵੇਂ। ਤੇ ਟ੍ਰੈਫਿਕ ਬਹੁਤ ਜ਼ਿਆਦਾ ਆ, ਨਾਲ ਗੱਲਾਂ ਬਾਤਾਂ ਵੀ ਤੇ ਨਾਲ ਡਰਾਈਵਰੀ ਕਰਨੀ ਤਾਂ ਜ਼ਿਆਦਾ ਔਖੀ ਹੈ। ਰੇੜੀ ਤੇ ਨਜ਼ਾਰਾ ਬਹੁਤ ਆ ਰਿਹਾ ਨਾ ਗੁਰਮੁਖ ਓਏ, ਹੈਂ ਐਂ ਲੱਗਦਾ ਜਿਵੇਂ ਲੈਂਡ ਕਰੂਜ਼ਰ 'ਚ ਜਾਂਦੇ ਹੁੰਦੇ ਨਾ।
ਨਜ਼ਾਰਾ ਬਹੁਤ ਨਜ਼ਾਰਾ। ਆਹੋ ਆਹੋ।
ਹੈਂ ਮੇਲਾ ਵੀ ਬਹੁਤ ਭਰਿਆ ਹੋਇਆ ਹੋਇਆ ਅੱਜ ਤਾਂ। ਹੈਂ ਮੇਲਾ ਕਿ ਕੀ ਆ ਇਹ?
ਆਹੋ,
ਹੈਂ ਨਹੀਂ ਜੀ, ਵਾਹ ਵਾਹ। ਡੇਢ ਦਾ ਟਾਈਮ ਹੋ ਗਿਆ, ਬਾਰਾਂ ਕੁ ਵਜੇ ਪਿੰਡੋਂ ਚੱਲੇ ਸੀ, ਆਪਾਂ ਨੂੰ ਘੰਟਾ ਕੁ ਆਉਣ ਤੇ ਲੱਗਿਆ ਹੋਊ ਨਾ।
ਲੱਗ ਗਿਆ।
ਵੀਹ ਕੁ ਮਿੰਟ ਆਪਾਂ ਇੱਥੇ ਬਸ ਚਾਹ ਪਾਣੀ ਪੀਣ ਤੇ ਲਾ ਲਾ, ਗੱਲਾਂ ਬਾਤਾਂ ਕਰਨ ਤੇ ਲਾ ਲਾ। ਆਏ ਹਾਏ ਹਾਏ, ਹੋਰ ਮਾਰ ਲਾ ਜੇ ਹਜੇ ਘਾਟ ਰਹੀ। ਆਏ ਹਾਏ, ਜਿਵੇਂ ਕਹਿੰਦੇ ਹੁੰਦੇ ਨੇ ਨੇੜੇ ਹੋ ਕੇ ਸੁਣ ਲਈਏ ਨਾ।
ਹਾਂ
ਵਾਹ ਯਾਰ, ਜਿਵੇਂ ਥਾਰ ਤੇ ਨਹੀਂ ਆਉਂਦਾ ਵੀ ਤਾਂ ਖੁੱਲਿਆ, ਜਿਵੇਂ ਸਨਰੂਫ ਖੁੱਲਾ ਹੁੰਦਾ ਨਾ, ਉਵੇਂ ਉਵੇਂ ਖੁੱਲੀ ਹਵਾਈ ਚ ਐ ਲੱਗ ਰਿਹਾ ਕਿ ਨਹੀਂ?
ਹਾਂ ਹਾਂ
ਯਾਰ ਟ੍ਰੈਫਿਕ ਦੇ ਵਿੱਚ ਗੱਡੀ ਚਲਾਉਣੀ ਕੋਈ ਵੀ ਚੀਜ਼ ਆ ਔਖੀ ਬਹੁਤ ਹੁੰਦੀ ਆ ਗੁਰਮੁਖ।
ਹਾਂ। ਹੋਰ
ਆ ਇਹਦਾ ਤੇਰਾ ਯਾਰ ਡਰਾਈਵਰ ਵਾਲਾ ਪੱਕਾ ਕਰਕੇ ਤਾਂ ਖਿੱਚੀ ਫਿਰਦਾ ਹੈ। ਨਹੀਂ ਕਿਤਾ ਠੋਕ ਤਾਂ ਹੁੰਦਾ, ਤੈਨੂੰ ਇਹ ਦੱਸ ਦਿੰਦਾ ਹੈ।
ਹੋਗਤਾ ਹੁੰਦਾ, ਹੋਗਤਾ ਹੁੰਦਾ।
ਇਹ ਕਹਿੰਦੇ ਬ੍ਰੇਕ ਨਹੀਂ ਹੈਗੇ, ਬਿਨਾਂ ਬ੍ਰੇਕਾਂ ਵਾਲੀ ਗੱਡੀ ਚਲਾਉਣੀ ਵਾਲੀ ਔਖੀ ਆ।
ਆਹੋ। ਹੋਰ
ਐ ਇਹਦਾ ਤੇਰਾ ਭਾਈ ਡਰਾਈਵਰ ਬਾਹਲਾ ਪੱਕਾ ਦੇਖ ਆ ਗਿਆ।
ਹੁਣ ਤੱਕ ਜਿੰਨੇ ਚਲਾਏ ਨੇ, ਕਹਿੰਦਾ ਬਿਨਾਂ ਬ੍ਰੇਕਾਂ ਵਾਲੀ
ਉਹ ਤੇਰੀ ਕਮਾਦਾ ਕਿਦਾਰ ਤੇ ਦੇਖ ਲੈ,
ਰਹਿਣ ਤੇ ਰਹਿਣ ਤੂੰ ਤਾਂ ਬ੍ਰੇਕ ਮਾਰਾ।
ਸ਼ੂਕਦੀ ਜਾਂਦੀ ਆ ਓਏ।
ਹਾਂ, ਜਾਂਦੀ ਚੂਕਦੀ ਪਤਾ ਨਹੀਂ ਨਾ।
ਆਏ ਆਏ ਬ੍ਰੇਕ ਬ੍ਰੇਕ ਤਾਂ ਮੂਰਲੇ ਪੂਰੇ ਕਾਮਯਾਬ ਨੇ, ਇਹੀ ਗੱਲ ਨਹੀਂ। ਗੱਲ ਕਰ ਪਿੱਛੇ ਦੀ ਬੈਲਟ ਪਾਉਣ ਵਾਲੀ ਆ, ਬੈਲਟ ਢਿੱਲੀ ਨਾ ਕਰਕੇ ਬ੍ਰੇਕ ਜੰਮੀ ਜ਼ੀਰੋ ਪਰਸੈਂਟ ਹੀ ਕੰਮ ਕਰਦੇ ਨੇ, ਕੰਮ ਹੀ ਨਹੀਂ ਕਰਦੇ।
ਉਹ ਤੇਰਾ ਤਾਇਆ ਚਲਾਉਂਦਾ ਇਹਨੂੰ ਫਿਰ।
ਤਾਇਆ ਚਲਾਉਂਦਾ ਤੇਰਾ, ਉਹ ਕਿਹੜਾ ਕਹਿੰਦੀ ਬੀਕਾਨੇਰ ਲੈ ਕੇ ਜਾਂਦਾ ਹੈ।
ਬੀਕਾ ਬੂਕਾ ਦੇ ਤਾਂ ਪਤਾ ਨਹੀਂ, ਹੱਥ ਨੇ ਐ ਘੁੰਮਦੇ ਹੁੰਦੇ ਜਿਵੇਂ ਮੇਰਾ ਦੀ ਜਵਾਕ।
ਓਏ ਹੱਥ ਨੇ ਤਾਂ ਫਿਰ ਟਾਈਮ ਚਾਰ ਵਜੇ ਤੋਂ ਬਾਅਦ ਦੂਜਾ ਹੋ ਜਾਂਦਾ ਯਾਰ। ਹਾਂ ਫੇਰ ਤਾਂ ਘੁੰਮਣੀ ਐ, ਗੱਲ ਤਾਂ ਦਿਨ ਦੀ ਆ।
ਹਾਂ,
ਉਹ ਕਹਿੰਦਾ ਸਵਾਦ ਤਾਂ ਤਾਂ ਜੇ ਦਿਨੇ ਚਲਾ ਕੇ ਦਿਖਾਵੇ ਸਾਡੇ ਵਾਂਗੂ।
ਆਈ
ਹੈਂ
ਉਹਦੇ ਨਾਲ ਨਾ ਪੰਗਾ ਲੈ ਲਈ, ਪੁਰਾਣਾ ਘੁੰਡਾ ਉਹ।
ਚਾਹੇ ਪੁਰਾਣਾ ਹੀ ਆ, ਉਹ ਤੋਂ ਚੱਲਦੀ ਨਹੀਂ, ਮਰ ਗਿਆ ਉਹਦਾ ਪਿੰਡੇ ਵਾਲੀ ਸੜਕ ਤੇ ਮਹਾਂ ਚਲਾਉਂਦਾ
ਐ ਕਰ ਫਿਰ, ਦੇਖ ਹੀ ਲੈ ਇੱਕ ਦਿਨ ਹੱਥ ਬਣਾ ਰੇਸ ਲਾ ਕੇ ਦੇਖੋ ਫਿਰ।
ਹੈ। ਮਾਤਾ ਮੋਦੀ ਚੌਂਕ ਦੇ ਵਿੱਚ ਘੁੰਮਦੇ ਘੁਮਾਉਂਦੇ ਆ ਗਏ। ਤੇ ਹੁਣ ਆਪਾਂ ਪੁਲ ਵੱਲ ਨੂੰ ਗੱਡੀ ਮੋੜਦੀ, ਕਹਿੰਦਾ ਗੱਡੀ ਮੋੜ ਲਾ ਓਏ ਹਵੇਲੀ ਵੱਲ ਨੂੰ।
ਮੁੜ ਗਈ।
ਕਹਿੰਦਾ ਗੱਡੀ ਮੋੜ ਦੇ ਹਵੇਲੀ ਵੱਲ ਨੂੰ। ਕਿਹਦੀ ਹਵੇਲੀ ਵੱਲ ਮੋੜੀਏ ਯਾਰ? ਟ੍ਰੈਫਿਕ ਹੀ ਬਾਹਲੀ ਜ਼ਿਆਦੇ ਆ ਯਾਰ, ਕਿ ਮੈਨੂੰ ਹੀ ਲੱਗੀ ਜਾਂਦਾ ਗੁਰਮੁਖ ਓਏ। ਹੈਂ ਏ ਹਾਂ,
ਇਹੀ ਆ।
ਉਹ ਆਏ ਆ ਇਹ ਰੇੜੀ ਤੇ ਆਹ ਮੋਟਰਸਾਈਕਲ ਮੈਨੂੰ ਵੱਧ ਕਾਮਯਾਬ ਲੱਗਦਾ ਪਲਟੀਨੇ ਨਾਲੋਂ, ਇਹ ਦਬਦਾ ਨਹੀਂ ਜਮੀ, ਜਿਵੇਂ ਸਾਡੇ ਵਾਲਾ ਹਨਾ ਪਲਟੀਨੇ ਤੇ ਲੱਗਿਆ ਹੋਇਆ, ਪਤਾ ਨਹੀਂ ਤਾਂ ਉਹ ਮੋਟਰਸਾਈਕਲ ਹੀ ਵੀ ਕੰਮ ਦਾ ਨਹੀਂ ਹੈਗਾ ਵੀ ਉਹਨਾਂ ਉਹ ਤਾਂ ਕੇਰਾਂ ਦਾ ਕੰਮ ਕਰਾਇਆ ਹੋਇਆ, ਤੈਨੂੰ ਪਤਾ ਹੈ ਜਿਹੜਾ ਰੇੜੀਆਂ ਤੇ ਲੱਗੇ ਹੁੰਦੇ ਨੇ ਖੇਤ ਤੱਕ ਆਪਾਂ ਲਿਜਾਣੀ ਹੁੰਦੀ ਆ, ਕਿਹੜੇ ਆਪਾਂ ਕੰਮ ਕਰਾ ਕੇ ਰੱਖਦੇ ਜੀ ਵਾਲੇ ਅਲਾਰਮ ਮਾਰਦੀ ਆ।
ਅੱਛਾ। ਨਾ। ਹਾਂ। ਅੱਛਾ। ਹਾਂ ਹਾਂ। ਹਾਂ,
ਲੰਘ ਜਾ ਭਾਈ,
ਅਸੀਂ ਤਾਂ ਬਾਅਦ ਚ ਹੀ ਵਗ ਜਾਂਗੇ।
ਉਹਦਾ ਕਹਿਣਾ ਸਾਡੀ ਕਪੈਸਿਟੀ ਨਹੀਂ ਹੈਗੀ ਤੇਰੇ ਬਰਾਬਰ ਭੱਜਣ ਦੀ।
ਹਾਂ,
ਚੱਕੋ ਰੇੜੀ ਵਾਲਿਆ,
ਸਾਡੇ ਵਰਗੇ ਨੂੰ ਟੰਗ ਕੇ ਰੱਖ ਦੇਗਾ, ਪਹਿਲੀ ਟੰਗੇ ਪਿਆ ਕਹੇ।
ਪਹਿਲੀ ਟੰਗੇ ਪਿਆ ਭੈਣ, ਹਜੇ ਤਾਂ ਪਹਿਲਾਂ ਵਾਲੀ ਨਹੀਂ ਲੋਟ ਆਏ, ਪਹਿਲਾਂ ਵਾਲੀ ਭੈਣ ਸਕਰੇਊ ਵਾਲੇ ਜ਼ਖਮ ਭਰੇ ਨਹੀਂ।
ਪਹਿਲਾਂ ਨੇ ਲੋਟ ਆ ਗਏ।
ਹੈਂ
ਮੈਂ ਤਾਂ ਫਿਰ ਆ ਨਿਕਲਿਆ ਵੀ ਅੱਜ ਹਫ਼ਤੇ ਉਹਦੇ ਆਪਾਂ ਦਸ ਦਿਨਾਂ ਦੀ ਦਵਾਈ, ਹਾਂ ਮਹੀਨੇ ਦੀ ਦਵਾਈ ਦਿੱਤੀ ਸੀ, ਅੱਜ ਕੱਲ ਦਸ ਦਿਨਾਂ ਦੀ ਦਵਾਈ ਮੁੱਕੀ ਆ ਮੇਰੀ।
ਮਹੀਨੇ ਹਾਂ ਹਾਂ
ਦਸ ਦਿਨਾਂ ਬਾਅਦ ਅੱਜ ਬਾਹਰੇ ਨਿਕਲਿਆ, ਉਹ ਵੀ ਧੁੱਪ ਦੇਖੀ ਆ ਮੈਂ, ਦਸ ਦਿਨਾਂ ਦਾ ਅੰਦਰ ਹੀ ਪਿਆ ਜੀ।
ਅੱਧ ਉਹ ਹੋਰ ਹੈ, ਉਹ ਤਾਂ ਧੁੱਪ ਦੇ ਚੰਗੀ ਲੱਗਦੀ ਆ ਸਿਆਲ,
ਕੁਛ ਨਹੀਂ।
ਉਹ ਤਾਂ ਸਿਆਲ ਦੇ ਵਿੱਚ ਧੁੱਪ ਲੱਗਦੀ ਆ ਚੰਗੀ ਗੁਰਮੁਖ।
ਹਾਂ।
ਕਾਰਨ ਕੀ ਜਦੋਂ ਘਰੇ ਹੁੰਨੇ ਆ ਉਦੋਂ ਮੋਬਾਈਲ ਦੇਖਣ ਦਾ ਚਸਕਾ ਇੰਨਾ ਕੁ ਹੋ ਜਾਂਦਾ ਯਾਰ ਵੀ ਬਾਹਰੇ ਨਿਕਲ ਧੁੱਪ 'ਚ ਸਕਰੀਨ, ਮੋਬਾਈਲ ਦੀ ਸਕਰੀਨ ਨਹੀਂ ਆਪਾਂ ਨੂੰ ਸਾਫ਼ ਦਿੰਦੀ, ਸਾਵੇਂ ਦੀਂਦੀ ਐ, ਉਹਦੇ ਚੱਕਰ 'ਚ ਆਪਾਂ ਅੰਦਰ ਹੀ ਪਏ ਰਹਿੰਦੇ ਆ।
ਹਾਂ। ਹਾਂ। ਹਾਂ ਹਾਂ, ਉਹਦੇ ਚੱਕਰ ਚ ਅੰਦਰ ਹੀ ਪੈ।
ਤੇ ਹੁਣ ਆਪਾਂ ਲਓ ਜੀ ਸੁਨਾਮ ਨੂੰ ਕਰਤਾ ਕਰਾਉਸ, ਮੋਬਾਈਲ ਦੀ ਹੋ ਗਈ ਬੈਟਰੀ ਲੋ, Blog the and ਕਰਾਂਗੇ ਜਾ ਕੇ ਇੱਥੇ ਹੀ ਆਪਣਾ। ਇਹ ਵੀਡੀਓ ਨੂੰ ਬੰਦ ਕਰਨ 'ਚ ਫਾਇਦਾ, ਕਿਉਂਕਿ ਇੱਧਰ ਫਰੂਟ ਦੀਆਂ ਦੁਕਾਨਾਂ ਲੱਗੀਆਂ ਹੋਣ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ Blog ਦੇ ਵਿੱਚ ਫਰੂਟ ਦੀਆਂ ਦੁਕਾਨਾਂ ਨਹੀਂ ਦੇਖਣਗੀਆਂ, ਸਿੱਧਾ ਐਂਡ ਹੀ ਕਰਾਂਗੇ। ਕਹੂਣੀ ਕਰਦੀ ਏ। ਤਾਂ ਆਪਾਂ ਸੁਨਾਮ ਤੋਂ ਵਾਪਸ ਹੋ ਚੁੱਕੇ ਆ, ਪੁਲ ਕ੍ਰਾਸ ਕਰ ਲਿਆ, ਮੋਬਾਈਲ ਦੀ ਬੈਟਰੀ ਲੋ ਹੋ ਗਈ, ਕਿਉਂਕਿ ਹੋ ਸਕਦਾ ਵੀ ਜਾ ਕੇ ਜਮੀ ਬੰਦ ਹੋ ਜੇ। ਤਾਂ ਆਪਾਂ Blog ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਲਾਈਕ ਕਰੋ, ਸ਼ੇਅਰ ਕਰ ਦਿਓ, ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਚੱਲਦੇ ਆ, ਗੁੱਡ ਬਾਏ।